Hey guys welcome to my vlog ਅੱਜ ਅਸੀਂ ਬਿਜਲੀ ਲੋਡ ਕਰ ਰਹੇ ਹਾਂ।
ਬਿਜਲੀ ਦੇਖੋ ਵੀਰੇ ਬੰਦਾ ਕਿੱਥੇ ਰਿਹਾ ਦੇਖੋ ਵੀਰੇ ਬੰਦਾ ਕਿੱਥੇ ਰਿਹਾ
ਤੇ ਸਾਡਾ ਬੰਦਾ ਚਾੜਿਆ ਹੋਇਆ ਵਾ ਤਾਂ ਬਿਜਲੀ ਮਹਿਕਮੇ ਵਾਲਾ। ਰਾਜੂ ਮਹਿਕਮਾ ਰਾਜੂ।
ਆ ਦੇਖ ਲਓ ਜੀ, ਟਾਇਰ ਦੇਖ ਲਓ ਟਾਇਰ। ਹਾਂਜੀ ਆ ਸਾਡੇ ਮੁੱਖ ਸਮਾਂ ਚ ਓਏ ਮਰੇ ਚਾਚਾ ਇੱਧਰ ਮੜੀ ਇੰਟਰਵਿਊ ਦੇ ਮੜੀ ਜੀ। ਚਾਚਾ ਕਰੀ ਮੜੇ ਇੱਧਰ।
ਹਾਂਜੀ ਇੰਟਰਵੋਲ ਹਾਂਜੀ ਇਹ ਕੰਮ ਜੀ ਸਾਡੀ ਲਾਈਟ ਕੱਲ ਪਰਸੋਂ ਨਹੀਂ ਆ ਰਹੀ।
ਆ ਮੜੇ ਦੱਸ ਦੇ ਕੰਮ ਬਾਰੇ।
ਇਹਦੀ ਮੰਮੀ ਵਿਚਾਰੀ ਨਾ ਥੋੜੇ ਚਿੱਤਰ ਸੁੱਕ ਗਏ ਉਹਦੇ ਕਰਕੇ।
ਸਾਰਾ ਕੁਝ
ਆ ਆ ਇੱਕ ਗੱਲ ਆ ਇੱਕ ਗੱਲ ਦੇ ਲਿਓ ਬੈੱਡ ਮੈਨੂੰ ਹੱਸਿਆ ਕਿ ਮੈਂ ਬੈੱਡ ਨੂੰ ਹੱਸਾਂ। ਆ ਦੇਖੋ ਮੜੇ
ਹਾਂ ਇਹਦੀ ਮੰਮੀ ਨਾਲ ਆਪਣਾ
ਆ ਦੇਖ ਲਓ ਪਿੱਛੋਂ ਤਾਂ ਆਪਦੇ ਭੈਣ ਤੇ ਧਾਰੇ ਲੈਣ ਵਾਲਾ ਕੰਮ ਹੋਇਆ ਪਿਆ। ਪੰਜ ਤੇ ਹੁੰਦੀ ਨਹੀਂ
ਬਾਹਰ ਕਰ ਕਰ ਇੱਧਰ ਤੇ ਦੇਖੋ ਵੀਰੇ
ਉਹ ਚਲੋ ਚਲੋ ਪੰਜ ਤੇ ਹੁੰਦੀ ਨਹੀਂ ਇਹ ਚ ਇਹ ਚ ਨਹੀਂ ਪੰਜ ਤੇ ਹੁੰਦੀ ਇਹ ਚ ਵੀਡੀਓ ਚ ਨਹੀਂ ਪੰਜ ਤੇ ਹੁੰਦੀ।
ਮਾੜਾ ਮੇਰੇ ਲਈ ਮੇਰਾ ਮੇਰੇ ਲਈ ਕਰ ਮਾੜਾ ਫਿਰ ਮੈਂ ਦੱਸਾਂ। ਦੇਖੋ ਵੀਰੇ ਹੁਣ ਇੱਧਰ ਰੱਸਾ ਖਿੱਚਣ ਲੱਗਾ ਬੰਦੇ ਦੇਖੋ ਬਈ। ਦੇਖੋ ਰੱਸਾ ਖਿੱਚਣ ਲੱਗਾ ਦਿਖਾ ਦੇ
ਉਹ ਪੈ ਗਿਆ। ਸਿਸਟਮ ਬਾਈ।
ਚੱਲ ਵੀ ਚੱਲ ਵੀ।
ਮੈਂ ਚੱਲ ਦੀ ਨਾ ਤਾਂ ਨਹੀਂ ਕੋ ਲੱਗਦੀ ਆ ਨੇੜੇ ਹੀ ਕੰਮ।
ਫਲੈਸ਼ ਆ ਜੀ।
ਚੱਲ ਸਾਲਾ
ਇੱਧਰ ਦੇਖੋ ਰੇ ਬੰਦੇ ਡਾਂਸ ਕਰਦੇ ਆ। ਬਾਕੀ
ਜੋ ਭੈਣ ਚੋਦੋ। ਉਹ ਚਾਚਾ ਜੀ ਤੁਸੀਂ ਟਾਣਾ ਵੱਢਿਆ ਕੀ ਕੀ ਮਾਹੌਲ ਰਿਹਾ ਤਾਹਾਂ ਦਾ ਕੀ ਠੰਡੀ ਹਵਾ ਸੀ ਕਿ ਕੀ ਸੀ?
ਦੱਸ ਮਾੜਾ ਵੀਡੀਓ ਤੇਰੀ YouTube ਤੇ ਜਾਊਗੀ ਯਾਰ ਦੱਸ ਮਾਮਾ ਦੱਸ ਇੱਧਰ।
ਕੀ ਸੀ ਜੀ ਕੀ? ਓਏ ਉਹਦੇ ਆ ਗਏ ਓਏ ਆ ਗਏ। ਆ ਗਏ ਜੀ ਆ ਗਏ ਪੁਲਿਸ ਵੀ ਆ ਗਈ ਆ ਗਈ ਜੀ ਆ ਗਈ ਆ ਗਈ ਜੀ।
ਫਲੈਸ਼ ਚੱਲ ਕਹਿ ਹੁਣ ਕੀ ਕਹਿਣਾ ਵਾ ਆ ਦੇ ਵੀਰੇ ਬੰਦੇ।
ਲੱਭਣਾ ਆਪਣੀ। ਬਾ ਕਹਿਣਾ ਕੀ ਆ ਬਸ ਦਿਖਾ ਦੇ ਬਸ ਵੀ ਸਾਡੇ ਚੱਲ ਪਿਆ ਜੀ ਆਪਾਂ ਨੂੰ ਮੜੇ ਦਿਖਾ ਦੇ ਲੱਗੇ ਮੜੇ ਬਲੌਗ
ਟਾਣਾ ਦਾ ਵੜਤਾ ਹੁਣ
ਹਾਂ ਵੀਰੇ ਆ ਦੇ
ਹਾਂਜੀ ਹਾਂਜੀ ਤੋੜਦਾ ਹੀ ਟਾਣਾ ਪੂਰਾ ਦੇਖੋ ਜੀ
ਆ ਦੇ ਵੀਰੇ ਟਾਣਾ ਤੋੜਤਾ ਬਾਈ।
ਆ ਮੰਡੀਰ ਦੇਖੋ ਜੀ ਚੌਲਾਂ ਵਾਲੀ ਮੰਡੀਰ।
ਤਾਰਾ ਵੀ ਵੀਰੇ
ਆ ਦੇਖੋ ਜੀ ਦੇਖੋ। ਆ ਮੇਨ ਆ ਜੀ ਉਹ ਰੁਕ ਜਾ ਭੈਣ ਚੋਦਾ ਕਮੈਂਟਰੀ ਤਾਂ ਮੈਂ ਕਰਨੀ ਆ ਆ ਇਹਦਾ ਬੰਦੇ ਦਾ ਜ਼ੋਰ ਮਰਾਇਆ ਨਹੀਂ ਕਿਉਂਕਿ ਰੱਸਾ ਮਾੜਾ ਸੀ।
ਚੱਲ ਬਣਾ ਜਲਦੀ ਕਰ
ਤੇ ਆ ਸਰੀਰ ਦੇਖ ਲਓ।
ਡੰਡਾ ਬਣਾਉਣਾ ਬਣਾਵਾ
ਇਹ ਪੈਂਕੇ ਜਰਗ ਦਾ ਉਸਤਾਦ ਆ।
ਬਣਾ ਸਾਰਿਆਂ ਦੀ ਬਣਾ। ਆਪਾਂ ਮਾੜਾ ਦਾ ਲੈਣਾ ਇੰਟਰਵਿਊ
ਆ ਦੇਖੋ ਜੀ ਦੇਖੋ ਹਾਂਜੀ। ਸਿਸਟਮ ਬਾਈ
ਉਹ ਗੱਲ ਹੀ ਮਾਮੇ ਨੂੰ ਦਿਖਾ ਕੇ ਆ।
ਨਾ ਨਾ।
ਯਾਰ ਉਹ ਤਾਂ ਰਹੇਗਾ ਤਾਂ ਰਹੇਗਾ ਯਾਰ
ਉਹ ਫੋਨ ਥੋੜੀ ਨਾ ਖਰਾਬ ਕਰਾਉਣਾ ਭੈਣ ਚੋਦੋ ਮਹਿੰਗਾ ਥੋੜਾ ਜਿਹਾ।
ਯਾਰ ਮੈਂ ਬਣਾ ਕੇ ਲਿਆਵਾਂ ਲਿਆ ਮੈਂ ਬਣਾ
ਉਹ 40 45 ਹਜ਼ਾਰ ਦਾ ਕਾਹਨੂੰ ਐ ਮੈਂ ਕਿਹੜਾ ਪ੍ਰਧਾਨ ਪ੍ਰਧਾਨ ਨੂੰ ਹਾਂ ਪ੍ਰਧਾਨ।
ਤੇ ਬਾਕੀ ਪ੍ਰਧਾਨ ਦੀ ਲੈ ਪ੍ਰਧਾਨ ਦੀ।
ਨਹੀਂ ਨਹੀਂ।
ਨਹੀਂ ਰਹਿਣ ਦੇ ਵਧੀਆ ਰਹਿਣ ਦੇ। ਬਾਈ ਬਣਾ ਲਿਆ ਯਾਰੇ ਦੇ ਮੈਨੂੰ ਲੈਟ ਤਾਂ ਜਗਾ ਲਾ
ਫਲੈਸ਼ ਚੱਲੀ ਜਾਂਦੀ ਆ ਘੱਟ ਚੱਲਦੀ।
ਕੈਮਰੇ ਲੂਡਰ ਲੈ ਕੇ। ਹਾਂ ਦੂਜੇ ਫਾਨ ਦੀ ਬਈ। ਗੱਲ ਹੀ ਲੈ ਫੜ ਓਏ। ਬਲੌਗ ਬਈ ਬਣਾਊਗਾ ਗੱਲ ਹੀ। ਗੱਲ ਹੀ ਆ ਜਾ ਓਏ। ਗੱਲ ਹੀ ਓਏ। ਇੱਕ ਮਿੰਟ ਆ ਗਿਆ। ਲੈ ਫੜ ਬਣਾ।
ਓਏ ਆ ਟਾਂਗੀ ਦੀ
ਲੈ ਦੇਖ ਇਹ ਚ ਗੱਲਬਾਤ ਹੋਈ
ਓਏ ਤਾਂ ਬਾਦੂ ਪਿਆ ਦਾ ਟਾਇਰ ਟੱਪਾ ਹੀ ਟਾਇਰ ਟੱਪਾ ਟਾਇਰ ਟੱਪਾ।
ਆ ਦੇ ਇੱਧਰ ਬੰਦੇ ਖੜੇ ਆ, ਸਾਰਿਆਂ ਨੂੰ ਮਿਲਾ।
ਆ ਮੇਨ ਜੀ ਮੇਨ ਸਾਰਿਆਂ ਦੇ। ਸਾਡੇ ਮੁਖੀ ਸਾਡੇ ਮੁਖੀਦਾਰੀ ਵਾਲੇ ਅੱਛਾ
ਭਰਾਵਾ ਆ ਦੇ ਰਹਿ ਗਏ ਆ ਰਹਿ ਗਏ।
ਉਹ ਜਾ ਬਲੇ ਨਕਲ ਬੰਦੇ ਆ।
ਐਵੇਂ ਲੜਨਾ। ਆ ਇੱਥੇ ਜੀ ਮੇਨ ਆ ਕੁਛ ਨਹੀਂ ਕੀਤਾ ਇਹਨਾਂ ਨੇ ਬਸ ਗਿੱਟੇ ਲਿਬੜਦੇ ਚੱਲੀ ਜਾਂਦੇ ਆ ਬਸ ਕੁਛ ਨਹੀਂ ਕਰਦੇ।
ਗੱਗੀ ਆ ਮੇਰੇ ਬਸ ਕੇ ਲਿਆ ਰੇ
ਆ ਗੱਗਿਆ ਰੁਕ ਜਾ ਇੰਟਰਵਿਊ ਤਾਂ ਮੈਂ ਲੈਣੀ ਆ।
ਮੈਂ ਗੱਗੀ ਆ ਮੇਰੇ ਬਸ
ਕੋਈ ਵੀਡੀਓ ਬਣਾਉਂਦੇ ਨੇ
ਚਾਚਾ ਕਿਵੇਂ ਰਿਹਾ ਪ੍ਰੋਸੀਜਰ ਇਹ? ਆ ਵੀ ਟਾਣਾ ਤੋੜਨ ਦਾ?
ਜਿਹੜੀ ਸ਼ਾਇਦ
ਹਾਂ
ਟਾਣਾ ਤੋੜ ਕੀ ਚੱਕਰ ਸੀਗਾ ਕਾਹਤੋਂ ਤੋੜਿਆ ਆਪਾਂ ਕੀ ਹਿਸਾਬ ਕਿਤਾਬ ਸੀ
ਇਹ ਤਾਰਾਂ ਲੱਗਦੀਆਂ ਸੀਗੀਆਂ ਨਾਲ ਤਾਂ ਤੋੜਿਆ ਪੁੱਤ।
ਅੱਛਾ ਤੇ ਵੀ ਤੋੜਨ ਤੇ ਕਿੰਨੀ ਕੁ ਕੋਈ ਹਾਂ ਕਿੰਨਾ ਕੁ ਟਾਈਮ ਲੱਗ ਗਿਆ
ਸਮੱਸਿਆ ਤਾਂ ਬਹੁਤ ਆਈ ਹੈ ਪਰ ਕੰਮ ਬਿਜਲੀ ਵਾਲਾ ਵਾ ਸੀ ਇਹ ਵਿਹੜੇ ਵਾਲਾ ਨੇ ਕਰਿਆ ਵਾ।
ਅੱਛਾ ਯਾਨੀ ਵਿਭਾਗ ਕੁਛ ਨਹੀਂ ਕਰ ਰਿਹਾ।
ਹਾਂ।
ਵਿਭਾਗ ਦੇ ਉੱਤੇ ਐਕਸ਼ਨ ਕਰ ਰਿਹਾ ਬੰਦੇ ਇਹ।
ਇਹ ਵੀਰੇ ਵੀਰੇ ਨੇ ਕੈਮਰੇ ਲਿਆ
ਅਰੇ ਆਪਾਂ ਤਾਂ ਬਈ ਕੋਈ ਨਹੀਂ ਕੀਤਾ ਆਪਾਂ ਤਾਂ ਵੱਡੀ ਨਹੀਂ ਇਹਦਾ ਬਾਈ ਗ- ਨਹੀਂ ਨਹੀਂ ਅਸੀਂ ਲੂਟਰ ਲਿਆਂਦਾ ਬਾਈ ਲੂਟਰ ਸਾਡਾ ਤਾਂ ਲੰਘਿਆ ਸੀ ਇੱਥੋਂ ਦੀ।
ਵੀਰੇ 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 ਨੇ ਵੀਰੇ ਲੋਡਰ ਲਿਆਂਦਾ ਸੀਗਾ ਲੋਡਰ ਲਿਆ ਕੇ ਵੀਰੇ ਪੂਰੀ ਵੀਰੇ ਵੀਰੇ ਨੇ ਹਾਂ
ਅਸੀਂ ਤਾਂ ਵੱਡੇ ਹੀ ਨਹੀਂ। ਇਹ ਤਾਂ ਵੱਡੇ ਇਹਦਾ ਸਾਡੇ ਅੰਦਰ ਵੱਡੀ ਬੈਠੇ ਸੀ ਨਹੀਂ ਮੈਨੂੰ ਪਤਾ ਭੈਣ ਜਿਹੜੀ ਗੱਲ ਤੁਸੀਂ ਸ਼ਾਇਦ ਤਾਂ ਨਾਲ ਗੱਲਾਂ ਕਰਦੇ ਆਪਾਂ ਨੂੰ ਚੰਗੇ ਨਹੀਂ ਲੱਗਦੇ
ਓਏ ਅਸੀਂ ਤਾਂ ਬਲੌਗ ਬਣਾਉਂਦੇ ਆ। ਉਹ ਨਹੀਂ ਨਹੀਂ
ਓਏ ਨਹੀਂ ਭਰਾਵਾ।
ਨਾਲੇ ਬੱਲ ਕੇ ਵੱਢਣ ਦੀ ਕੋਈ ਖਤਰੇ ਵਾਲੀ ਗੱਲ ਨਹੀਂ ਗੀ ਆਪਾਂ ਖਤਰੇ ਵਾਲਾ ਕੰਮ ਨਹੀਂ ਕੀਤਾ ਪਰ ਉਹ ਗੱਲ ਕਰਦੇ ਆ ਪਤਾ ਕੀ ਗੱਲ ਆ ਪੁੱਤ
ਇਹ ਤੂੰ ਸਾਡੇ ਭਾਈ ਓਏ ਨਹੀਂ ਨਹੀਂ ਆਪਾਂ
ਓ ਰਹਿਣ ਦੇ ਬੈਂਡ ਬੰਦ ਕਰੋ ਵੀਡੀਓ ਬੰਦ ਕਰ।
ਆ ਵਿਹੜੇ ਵਾਲੇ ਨੂੰ ਟੱਟੀਆਂ ਲੱਗ ਗਈਆਂ ਸੀ ਜੀ ਵੀਡੀਓ ਬਣਾਉਣ ਖਾਤਰ
ਤੇ ਸਹੀ ਗੱਲ ਆ
ਹਾਂ
ਇਦਾਂ ਅਸੀਂ ਤਾਂ ਬਲੌਗ ਬਣਾਉਂਦੇ ਵੀਰੇ ਅਸੀਂ ਤਾਂ ਹਾਂ ਵੀਰੇ ਬਲੌਗ ਤੋਂ ਮੱਚ ਸਹੀ ਗੱਲ ਆ
ਤੇ ਥੋੜਾ ਜਿਹਾ ਬਲੌਗ ਤੋਂ ਬਲੌਗ ਤੋਂ ਮੱਚਦੇ ਆ ਸਾਡੇ ਤੋਂ ਬਾਹਲੇ ਨਹੀਂ
ਚੜਾਈ ਤੋਂ ਮੱਚਦਾ ਵੀ ਚੜਾਈ ਤੋਂ।
ਚੜਾਈ ਤੋਂ ਬਚਣਾ ਬਾਕੀ ਵੀਰੇ ਗੱਗੀ ਆ ਮਾਂ ਕਹੋ ਨਹੀਂ ਕਹਿੰਦਾ ਇਹਦੀ ਵੀਡੀਓ ਬਣਾਈ ਆ ਵੀਰੇ ਅਸੀਂ ਹਾਂ
ਸਾਨੂੰ ਫੁੱਲ ਸਪੋਰਟ ਗੱਗੀ ਚਾਚੇ ਦੀ ਢਿੱਡੋਂ ਭੁੱਖੀ ਕਿਸੇ ਦਾ ਜ਼ੋਰ ਬਾਈ
ਆ ਥੱਲੇ ਮੜਾ ਦਿਖਾ ਆ ਥੱਲੇ ਨੰਗਲ ਡੈਮ ਬਣਿਆ ਪਿਆ ਜੀ ਮੜਾ ਦੇਖੋ ਜੀ ਆ ਬਹੁਤ ਬੁਰਾ ਹਾਲ ਆ ਜੀ ਇੱਥੇ
ਹਾਂ ਵੀਰੇ ਆ ਦੇਖੋ ਵੀਰੇ ਪਰ ਵੀਰੇ ਦੀਨਾ ਨਹੀਂ ਚੱਜ ਨਾ ਉਹ ਨਹੀਂ ਵੱਜਦੀ ਜਮਾ ਕੋਲੇ ਜਾਣਾ ਪੈਣਾ ਵਾ। ਹੂੰ
ਉਹ ਗੱਗੂ ਉਹ ਗੱਗੂ ਤੋਂ ਕਲਿੱਪਾਂ ਲੈ ਓਏ ਆ
ਆ ਗਵਨੇ ਚੱਲਦੀ ਆ
ਹੋਰ ਬਾਕੀ ਆ ਦੇਖੋ ਵੀਰੇ ਲੈ ਵਾ ਮੜਾ ਮਗਰ ਦਾ ਸਾਹਮਣੇ ਦਾ ਫੋਟੋ ਵੱਜਦੀ ਮੜਾ ਮਗਰ ਨੂੰ ਹੋ ਜਾ ਮਗਰ ਨੂੰ ਸਾਹਮਣੇ ਦਾ ਇੱਕ ਮਿੰਟ ਬਾਬਾ
ਮੜੀ ਪਤਾ ਹਾਂ ਪਤਾ ਲੱਗੇ ਮੜਿਆ ਤਾਂ ਮੱਝਦੇ ਆ ਜਵਾਕ ਜਾਂਦੇ ਹੀ ਸ਼ੇਰ ਹੁੰਦੇ ਆ ਤਾਂ। ਹਾ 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 ਉਹ ਰੁਕ ਜਾ ਰੁਕ ਜਾ ਰੁਕ ਜਾ ਪਾਸੇ ਤਾਂ ਉਹ ਉਹ ਚਾਚਾ ਹੀ ਖੜਾ ਨਹੀਂ ਓਏ। ਬਾ ਠੀਕ ਆ ਚਾਚਾ ਬਣ ਗਈ ਗੱਲ।
ਚੱਲ ਬਣਾ ਹੁਣ ਆਪਣੀ।
ਬਸ ਆਪਣੀ ਕਾਹਦੀ ਬਣਾਉਣੀ ਆ ਬਸ।
ਹਾਂ
ਫਿਰ ਤਾਰਾਂ ਫੇਰ ਕਰਾਉਣੀਆਂ ਪੈਣਗੀਆਂ ਜਿਹੜੀਆਂ।
ਓਏ ਉਹ ਯਾਰ ਅੱਜ ਵਰਕ ਨਹੀਂ ਗਿਆ ਉਹਦੇ
ਉਹ ਤਾਂ ਯਾਰ ਪਹਿਲਾਂ ਹੀ ਸੀਗੀਆਂ ਉਹ ਤਾਂ ਪਹਿਲਾਂ ਹੀ ਅੱਧੇ ਮੀਟਰਾਂ 'ਚ ਲਾਈਟ ਸੀਗੀ ਅੱਧੇ 'ਚ ਹੈ ਨਹੀਂ ਸੀ।
ਓਏ ਇੱਕ ਵਾਰੀ ਲਾਈਟ ਜਾਊਗੀ ਫੇਰ ਆਊਗੀ ਸਾਰਿਆਂ ਦੀ।
ਚਾਚਾ ਉਹਦੇ ਰਾਤ ਨੂੰ ਨੋਟ ਜਿੱਦੇ ਨਾਨਕ ਸਰ ਗਿਆ ਮੰਮੀ ਹੁਣੀ ਉਹਦੇ ਹੀ ਲੋਡ ਕਰਾਇਆ ਉਹਦੇ ਅਸੀਂ।
ਹਾਂ ਹਾਂ
ਉਹ ਇੱਕ ਮਿੰਟ ਚ ਕਰ ਗਿਆ ਸਾਰਿਆਂ ਦੇ ਘਰੇ ਲਾਈਟ ਆ ਗਈ ਸੀ
ਤੇਰੇ ਆਈ ਨਹੀਂ ਓਏ ਉੱਥੋਂ ਇਹ ਹਰਤਾਰ ਹੋ ਮਾਮਾ।
ਪਰ ਪਤਾ ਹੋਵੇ ਵਜ੍ਹਾ ਹੋਵੇ ਵੀ ਕਰਨਾ ਕੀ ਹੈ।
ਨਹੀਂ ਨਹੀਂ ਉੱਥੇ ਹਰਤਾਰ ਜੀ ਉਹ ਜੋੜਨ ਨਾਲ ਜੋੜ ਦਿਖਾ ਲਿਆ ਬਾਬੇ ਹਾਂ
ਓਏ ਆਹੋ ਫਿਰ ਉਹੀ ਘਟਾਉਣ ਵਾਲੀ ਆਉਂਦੀ ਇੱਕ
ਉਹ ਤੇ ਬਾਬੇ ਦੇ ਲੈਣ ਤੋਂ ਜਗੀ ਜਾਂਦੀ ਆ।
ਹਾਂ ਬਾਬੇ ਦੇ ਜਾਉਦੀ ਆ ਤੁਹਾਡੇ ਵੀ ਨੀ
ਬਈ ਬਾਬੇ ਵਾਲਾ ਅੱਡਾ ਸਿੱਧਾ ਕਨੈਕਟ ਆ ਯਾਰ ਉਹਦਾ ਤਾਂ
ਬਾਬਿਆਂ ਦਾ ਸਿੱਧਾ ਕਨਾ
ਮੇਰਾ ਜਾਈ ਹੋਣੀ। ਤੁਹਾਡੇ ਵੀ ਨੀ ਮੇਰਾ ਜਾਈ ਹੋਣੀ।
ਚਲ ਕੋਈ
ਇਹ ਨਹੀਂ ਤੂੰ ਕਰਾ ਲਾ ਫਿਰ ਉਹ ਤੋਂ।
ਆਈ ਤਾਂ ਕਿਸੇ ਦੇ ਵੀ ਨਹੀਂ।
ਜਿਹੜੀ ਬਾਬੇ
ਉਹ ਲੈਂਗੁਏਜ ਯੂਜ਼ ਕਰ ਰਹੇ ਆ ਤੇ ਥੋੜਾ ਜਿਹਾ ਕ-
ਨਹੀਂ ਨਹੀਂ ਉਹ ਗੱਲ
ਓਏ ਅਸੀਂ
ਇਹ ਕਰ
ਹੋਰ
ਤਾਂ ਕਿਸੇ ਹੋਰ ਅਸੀਂ ਤਾਂ ਕਿਸੇ ਹੋਰ ਗੱਲ ਕਰਦੇ ਬਈ ਅਸੀਂ ਤਾਂ
ਰਹੇ ਆ। ਇਹ ਅਸੀਂ ਰਿਪੋਰਟ ਕਰ ਰਹੇ ਆ ਜੀ ਇਹਨਾਂ ਤੇ ਆ ਬੰਦੇ ਥੋੜੇ ਜਿਹੇ ਗਲਤ ਆਈ ਆ ਦੇਖ ਲਓ ਜੀ।
ਤੈਨੂੰ ਦੱਸਦਾ ਵੀਡੀਓ ਬੰਦ ਕਰ ਲਾ।
ਆ ਬੜਾ ਕੱਢਦਾ। ਮੇਰੇ ਕਹਿ ਕੱਢ ਕੱਢ ਦੇ ਕੱਢ ਦੇ ਕੱਢ ਦੇ ਕੱਢ ਦੇ ਕੁਛ ਨਹੀਂ ਹੁੰਦਾ।
ਅੱਛਾ ਫੈਰ ਫੈਰ ਮੜਾ ਫੈਰ।
ਆ ਜਾ ਉਰੇ ਆ ਜਾ ਮੈਂ ਦੇਵਾਂ ਤੈਨੂੰ ਫੋਨ।
ਲੱਕ ਮੇਰੇ ਗੱਗਿਆ ਮੈਨੂੰ ਪੁੱਛ ਲੋ
ਹੋਏ ਕਹਿੰਦਾ ਡੱਕਣਾ ਪਈ ਘਰੇ ਜਾਵੜਾ
ਭੈਣ ਦਾ ਯਾਰ ਇੱਥੇ ਕਹਾਂ ਲਾਈਟ ਨਹੀਂ ਹੈਗੀ ਗਰੀਬਾਂ ਦੇ ਘਰਾਂ ਤੈਨੂੰ ਫੋਨ ਚਾਹੀਦਾ ਵਾ। ਤੁਹਾਡੇ ਹੈਗੀ ਇੱਧਰ ਹੈ ਨਹੀਂ ਵਿਚਾਰਿਆਂ ਦੇ ਘਰਾਂ 'ਚ ਉਹਨਾਂ ਦਾ ਵੀ ਹੱਲ ਕਰਨਾ।
ਮਲੰਗਾ ਤੇਰੇ
ਢਿੱਡੋਂ ਭੁੱਖੀ ਕਿਸੇ ਦਾ ਯਾਰ
ਲੈ ਭਾਈ ਸੇ ਸਟਾਰ ਚੱਲੀ ਹੋਰ ਆਪਾਂ ਉੱਥੇ।
ਸਾਡੇ
ਇਹ ਜਿੰਨਾ ਦਾ ਪੱਕਾ ਡਾਇਲੋਗ ਉਹ ਸਿਰੇ ਦੇ ਲੰਡੂ ਆ ਭੈਣ ਚੋ
ਕੌਣ
ਚੱਲ ਕੋਈ ਨਹੀਂ ਇੱਕ ਦੀ ਤਾਂ ਚੱਲੂਗੀ।
ਆ ਜਿੰਨਾ ਡੋ ਕਿਸੇ ਤੂੰ ਕਰਨਾ ਜੀ ਚੱਲ ਚੰਗਾ ਮੈਂ ਚੱਲ
ਚਲਾ ਚੱਲੀਏ। ਆ ਜਾ ਹਰੀ ਬਹਿਨੇ ਤੇ 5 ਮਿੰਟ ਚਲਾ ਚੱਲੀਏ। ਚੱਲੇ ਆਂ ਵੀਰੇ ਹੁਣ। ਚਲਾ ਹਰੀ ਗੱਲ ਚੱਲੀਏ।
ਕਰਦੇ ਆਫ ਕਰਦੇ ਬਲੌਗ ਦਾ ਡੈਂਡ ਕਰਦੇ।
ਚੱਲੇ ਆਂ ਵੀਰੇ ਹੁਣ ਅਸੀਂ। ਚੱਲ ਵੀਰੇ ਬਲੌਗ ਦਾ ਇੱਥੇ ਹੀ ਐਂਡ ਹੁੰਦਾ ਵਾ। ਜੇ ਬਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰਕੇ ਦੱਸ ਦਿਓ ਜੀ।
ਲਾਈਟ ਬਾਈ ਫੇਰ ਨਹੀਂ ਆਈ ਹਜੇ
ਗੋ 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 ਅੱਜ ਦਾ ਮੈਂ
ਕੀ ਆ ਅੱਜ ਦਾ ਬਲੌਗ?
ਲਾਈਟ ਜਿਨ੍ਹਾਂ ਦੇ ਹੈ ਨਹੀਂ ਉਹਨਾਂ ਦੇ ਫੇਰ
ਬਣਾਇਆ
ਹਾਂ ਵੀਰੇ ਅੱਜ ਦਾ ਬਲੌਗ ਬਣਾਇਆ ਗੱਲ ਹੀ ਨੇ।
ਨਹੀਂ ਆਈ। ਉਹਨਾਂ ਦੇ ਫੇਰ ਨਹੀਂ ਆਈ
ਫਿਰ ਉਹਨਾਂ ਦਾ ਫੇਸ ਫੂਸ ਉੱਡਿਆ ਹੋਊ।
ਹਾਂ ਚਲੋ ਠੀਕ ਆ ਜੀ ਬਲੌਗ ਦਾ ਇੱਥੇ ਹੀ ਖਤਮ ਹੁੰਦਾ ਵਾ ਓਕੇ।
ਉਹਦੇ ਰਾਤ ਨੂੰ ਕਰਾਇਆ ਬੰਦ ਕਰ ਬਲੌਗ ਦਾ 2 ਮਿੰਟ।
ਪੂਰਾ ਇੱਕ ਵਾਰ।